ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਮੈਂ ਰਾਜਦਿੰਦਰ ਸਿੰਘ, BTM ਖੇਤੀਬਾੜੀ ਵਿਭਾਗ ਫਾਜ਼ਿਲਕਾ। ਪਿਛਲੇ ਵੀਡੀਓ ਦੇ ਵਿੱਚ ਆਪਾਂ ਗੱਲ ਕੀਤੀ ਸੀ ਝੋਨੇ ਦੀ ਸਿੱਧੀ ਬਿਜਾਈ ਦੀ, ਜ਼ਮੀਨ ਕਿਹੋ ਜਿਹੀ ਚਾਹੀਦੀ ਹੈ, ਬੀਜਣ ਦਾ ਸਮਾਂ, ਠੀਕ ਹੈ। ਔਰ ਅੱਜ ਆਪਾਂ ਗੱਲ ਕਰਾਂਗੇ ਬਿਜਾਈ ਦੇ ਢੰਗ ਹੈ, ਬੀਜ ਦੀ ਮਾਤਰਾ। ਸਭ ਤੋਂ ਪਹਿਲਾਂ ਗੱਲ ਕਰਾਂਗੇ ਬੀਜ ਦੀ ਮਾਤਰਾ। ਸਿੱਧੀ ਬਿਜਾਈ ਲਈ ਕਿਸਾਨ ਵੀਰੋ 8 ਕਿਲੋ ਬੀਜ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਨੂੰ ਵਰਤਣਾ ਚਾਹੀਦਾ ਹੈ। ਔਰ ਉਸ ਤੋਂ ਬਾਅਦ ਇਹਦੀ ਬੀਜ ਦੀ ਸੋਧ ਹੈ ਜਿਹੜੀ ਬਹੁਤ ਜ਼ਰੂਰੀ ਹੈ। ਬੀਜ ਸੋਧਣ ਤੋਂ ਪਹਿਲਾਂ ਆਪਾਂ ਨੂੰ 8 ਤੋਂ 10 ਘੰਟੇ ਬੀਜ ਨੂੰ ਪਾਣੀ ਵਿੱਚ ਭਿਉਂ ਲੈਣਾ ਹੈ। ਉਸ ਤੋਂ ਬਾਅਦ ਬੀਜ ਨੂੰ ਛਾਵੇਂ ਸੁਕਾ ਲੈਣਾ ਹੈ। ਔਰ ਅਗਰ ਤੁਹਾਡਾ ਬੀਜ ਪੂਰੀ ਤਰ੍ਹਾਂ ਸੁੱਕਾ ਨਹੀਂ ਹੋਏਗਾ ਤਾਂ ਉਹ ਡਰਿਲ ਦੇ ਵਿੱਚ ਜਾਂ ਤਾਂ ਦਾਣਾ ਟੁੱਟੂਗਾ ਉਹਦਾ, ਜਾਂ ਫਿਰ ਤੁਹਾਡਾ ਪੋਰ ਹੈ ਜਿਹੜਾ ਚੋਕ ਹੋ ਜਾਊਗਾ। ਸੋ ਇਸ ਲਈ ਬੀਜ ਨੂੰ ਪਹਿਲਾਂ ਚੰਗੀ ਤਰ੍ਹਾਂ ਛਾਵੇਂ ਪਤਲੀ ਤਹਿ ਕਰਕੇ ਸੁਕਾ ਲੈਣਾ ਹੈ। ਉਸ ਤੋਂ ਬਾਅਦ 3 ਗ੍ਰਾਮ ਸਪ੍ਰਿੰਟ ਦਵਾਈ ਪ੍ਰਤੀ ਕਿਲੋ ਬੀਜ ਦੇ ਹਿਸਾਬ ਨਾਲ ਲਾ ਕੇ ਬੀਜ ਦੀ ਸੋਧ ਕਰ ਲੈਣੀ ਹੈ। ਇਹ ਤੁਹਾਡੀ ਬੀਜ ਦੀ ਸੋਧ ਹੋ ਗਈ। ਹੁਣ ਉਸ ਤੋਂ ਬਾਅਦ ਆ ਜਾਂਦਾ ਹੈਗਾ ਖੇਤ ਦੀ ਤਿਆਰੀ। ਕਿਸਾਨ ਵੀਰੋ, ਖੇਤ ਦੀ ਤਿਆਰੀ ਤੋਂ ਪਹਿਲਾਂ ਇੱਕ ਗੱਲ ਕਰਨੀ ਬਹੁਤ ਜ਼ਰੂਰੀ ਹੈ। ਅੱਜ ਕੱਲ੍ਹ ਇੱਕ ਨਵਾਂ ਢੰਗ ਹੀ ਚੱਲ ਰਿਹਾ ਕਿਸਾਨਾਂ ਦੇ ਵਿੱਚ ਵੀ ਜ਼ਮੀਨ ਨੂੰ ਠੰਡੀ ਕਰ ਰਹੇ ਹਨ। ਨਹਿਰਾਂ ਦੇ ਵਿੱਚ ਪਾਣੀ ਚੱਲ ਰਿਹਾ ਹੈ ਔਰ ਖੇਤਾਂ ਦੇ ਵਿੱਚ ਜਿਹੜੀਆਂ ਮੋਟਰਾਂ ਦਾ ਪਾਣੀ ਵੀ ਚੱਲ ਰਿਹਾ ਹੈ। ਉਹਦੇ ਨਾਲ ਕੀ ਹੈ ਵੀ ਕਿਸਾਨ ਖੇਤਾਂ ਨੂੰ ਪਾਣੀ ਲਾ ਕੇ ਖੇਤ ਨੂੰ ਵਾਹ ਰਹੇ ਹਨ, ਜਦ ਕਿ ਇਹ ਤਰੀਕਾ ਬਿਲਕੁਲ ਗਲਤ ਹੈ। ਤਰੀਕਾ ਇਹ ਕਰਨਾ ਹੈ, ਆਪਾਂ ਜ਼ਮੀਨ ਨੂੰ ਕਣਕ ਦੀ ਕਟਾਈ ਤੋਂ ਬਾਅਦ ਆਪਾਂ ਉਹਨੂੰ ਵਾਹ ਕੇ ਛੱਡ ਦੇਣਾ ਹੈ, ਤਾਂ ਜੋ ਧੁੱਪ ਨਾਲ ਜਿਹੜੇ ਬਿਮਾਰੀਆਂ ਦੇ ਕਣ ਹੈ ਜਾਂ ਕੀੜੇ ਮਕੌੜਿਆਂ ਦੇ ਜਿਹੜੇ ਪਿਊਪੇ ਹੈ ਉਹ ਖਤਮ ਹੋ ਜਾਣ। ਕਿਉਂਕਿ ਬਾਹਰਲੇ ਦੇਸ਼ਾਂ ਦੇ ਵਿੱਚ ਕੀ ਕੀਤਾ ਜਾਂਦਾ, ਜਿੱਥੇ ਗਰਮੀ ਘੱਟ ਪੈਂਦੀ ਹੈ ਉੱਥੇ ਜ਼ਮੀਨ ਨੂੰ ਵਾਹ ਕੇ ਉੱਤੇ ਉਸ ਦੇ ਉੱਪਰ ਪਲਾਸਟਿਕ ਦੀ ਮਲਚਿੰਗ ਕੀਤੀ ਜਾਂਦੀ ਹੈ, ਕਿਉਂਕਿ ਪਲਾਸਟਿਕ ਦੇ ਥੱਲੇ ਤਾਪਮਾਨ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਇਸ ਤਰੀਕੇ ਨਾਲ ਉਹ ਬਿਮਾਰੀਆਂ ਜਿਹੜੀਆਂ ਖਤਮ ਕਰਦੇ ਹਨ। ਜਦ ਕਿ ਆਪਣੇ ਕੋਲੇ ਕੁਦਰਤੀ ਸੋਮਾ ਸੂਰਜ ਹੈ ਔਰ ਇਸ ਸਾਲ ਗਰਮੀ ਵੀ ਬਹੁਤ ਪੈ ਰਹੀ ਹੈ, 44-45 ਜਿਹੜਾ ਟੈਂਪਰੇਚਰ ਚੱਲ ਰਿਹਾ ਹੈ। ਸੋ ਆਪਾਂ ਨੂੰ ਇਹਦਾ ਫਾਇਦਾ ਉਠਾਉਣਾ ਚਾਹੀਦਾ ਹੈ। ਸੁੱਕਾ ਖੇਤ ਨੂੰ ਵਾਹ ਕੇ ਛੱਡਿਆ ਜਾਵੇ ਔਰ ਤਦ ਤੱਕ ਪਾਣੀ ਨਾ ਲਾਇਆ ਜਾਵੇ ਜਦੋਂ ਤੱਕ ਤੁਹਾਡਾ ਝੋਨੇ ਦੀ ਬਿਜਾਈ ਦਾ ਸਮਾਂ ਨਾ ਆ ਜਾਵੇ। ਹੁਣ ਆਪਾਂ ਗੱਲ ਕਰਾਂਗੇ ਝੋਨੇ ਦੀ ਬਿਜਾਈ ਦਾ ਤਰੀਕੇ ਕਿਹੜੇ ਕਿਹੜੇ ਆ। ਦੋ ਤਰੀਕੇ ਹਨ, ਤਰਵੱਤਰ ਖੇਤ ਵਿੱਚ ਝੋਨੇ ਦੀ ਬਿਜਾਈ ਔਰ ਸੁੱਕੇ ਖੇਤ ਵਿੱਚ ਝੋਨੇ ਦੀ ਬਿਜਾਈ। ਪਹਿਲਾਂ ਆਪਾਂ ਗੱਲ ਕਰਾਂਗੇ ਤਰਵੱਤਰ ਖੇਤ ਵਿੱਚ ਝੋਨੇ ਦੀ ਬਿਜਾਈ। ਪਿਛਲੇ ਸਾਲਾਂ ਦੇ ਵਿੱਚ ਆ ਜਿਹੜਾ ਤਰਵੱਤਰ ਵਿਧੀ ਹੈ ਜ਼ਿਆਦਾ ਕਾਮਯਾਬ ਜਾਂ ਲੋਕਾਂ ਨੇ ਜ਼ਿਆਦਾ ਨਹੀਂ ਅਪਣਾਈ, ਉਹਦਾ ਕਾਰਨ ਇਹੀ ਹੈ ਕਿ ਇਸ ਬਿਜਾਈ ਦੀ ਵਿਧੀ ਦੇ ਵਿੱਚ ਸਾਨੂੰ ਪਹਿਲਾਂ ਸਾਰੀ ਤਿਆਰੀ ਕਰਨੀ ਪੈਂਦੀ ਹੈ, ਜਿਵੇਂ ਕਿ ਬੀਜ ਦੀ ਸੋਧ ਹੈ, ਤੁਹਾਡੀਆਂ ਮਸ਼ੀਨ ਤੁਹਾਡੇ ਕੋਲੇ ਹੋਵੇ, ਤੁਹਾਡੀ ਜਿਹੜੀ ਆ ਵੀਡੀਸਾਈਡ ਹੈ ਦਵਾਈ ਉਹ ਤੁਹਾਡੇ ਕੋਲੇ ਹੋਵੇ, ਸਾਰੇ ਸੰਦਾਂ ਦਾ ਤੁਹਾਡਾ ਅਰੇਂਜਮੈਂਟ ਪਹਿਲਾਂ ਹੋਵੇ। ਹੁਣ ਖੇਤ ਨੂੰ ਲੇਜ਼ਰ ਕਰਨ ਤੋਂ ਬਾਅਦ ਆਪਾਂ ਉਸ ਨੂੰ ਪਾਣੀ ਲਗਾ ਦੇਣਾ ਹੈ। ਜਦੋਂ ਤੁਹਾਡਾ ਖੇਤ ਵੱਤਰ ਹੋਏ ਹਾਲਤ ਵਿੱਚ ਆ ਜਾਵੇ, ਉਸ ਦੇ ਵਿੱਚ ਕੁਛ ਨਦੀਨ ਉੱਗੇ ਆਉਣਗੇ ਜਾਂ ਤੁਹਾਡਾ ਪਿਛਲੇ ਸਾਲ ਦਾ ਜਿਹੜਾ ਬੀਜ ਹੈ ਝੋਨੇ ਦਾ ਉਹ ਉੱਗ ਜਾਊਗਾ। ਔਰ ਉਸ ਤੋਂ ਬਾਅਦ ਇੱਕ ਪਾਣੀ ਫਿਰ ਲਗਾ ਦੇਣਾ ਹੈ, ਦੂਹਰੀ ਰੌਣੀ ਕਰ ਦੇਣੀ ਹੈ। ਦੂਹਰੀ ਰੌਣੀ ਕਰਨ ਤੋਂ ਬਾਅਦ ਜਦੋਂ ਤੁਹਾਡਾ ਖੇਤ ਤਰਬੱਤਰ ਹਾਲਤ ਵਿੱਚ ਆ ਜਾਵੇ, ਉਸ ਨੂੰ ਠੰਡੇ ਵੇਲੇ ਸ਼ਾਮ ਨੂੰ ਬਿਲਕੁਲ ਲੇਟ ਜਾਂ ਰਾਤ ਨੂੰ ਹਲਕਾ ਵਾਹ ਕੇ ਦੂਹਰਾ ਸੁਹਾਗਾ ਮਾਰ ਦੇਣਾ ਹੈ। ਔਰ ਜਦੋਂ ਤੁਸੀਂ ਦੂਹਰਾ ਸੁਹਾਗਾ ਮਾਰਤਾ, ਉਸ ਤੋਂ ਤੁਰੰਤ ਤੋਂ ਬਾਅਦ ਸਵੇਰੇ ਅਰਲੀ ਮਾਰਨਿੰਗ ਖੇਤ ਦੇ ਵਿੱਚ ਆਪਾਂ ਝੋਨੇ ਦੀ ਬਿਜਾਈ ਕਰ ਦੇਣੀ ਹੈ। ਸੋ ਇਹ ਤਰੀਕਾ ਹੈ ਜਿਹੜਾ ਤਾਂ ਹੀ ਕਾਮਯਾਬ ਹੈ ਜੇ ਤੁਹਾਡੇ ਕੋਲੇ ਸਾਰੇ ਅਰੇਂਜਮੈਂਟ ਪਹਿਲਾਂ ਕੀਤੇ ਹੋਏ ਹਨ। ਸੋ ਇਸ ਤਰੀਕੇ ਨਾਲ ਇਹਦੀ ਆਪਾਂ ਬਿਜਾਈ ਕਰ ਸਕਦੇ ਹਾਂ ਔਰ ਬਿਜਾਈ ਕਰਨ ਤੋਂ ਤੁਰੰਤ ਬਾਅਦ ਹੈ ਜਿਹੜੀ ਪੈਂਡੀਮੈਥਲੀਨ ਹੈ, 1 ਲੀਟਰ ਦਵਾਈ 150 ਤੋਂ 200 ਲੀਟਰ ਪਾਣੀ ਵਿੱਚ ਮਿਕਸ ਕਰਕੇ ਆਪਾਂ ਬਿਜਾਈ ਕਰ ਦੇਣੀ ਹੈ। ਬਿਜਾਈ ਲਈ ਜਿਹੜੀ ਮਸ਼ੀਨ ਹੈ ਆਪਾਂ ਲੱਕੀ ਸੀਡ ਡਰਿਲ ਹੈ ਜਾਂ ਪਹੀਏ ਲਾ ਕੇ ਆਪਾਂ ਜਿਹੜੀ ਆਮ ਤੁਹਾਡੀ ਝੋਨਾ ਬੀਜਣ ਵਾਲੀ ਮਸ਼ੀਨ ਹੈ, ਉਹਦੇ ਨਾਲ ਆਪਾਂ ਬਿਜਾਈ 1.5 ਤੋਂ 2, ਸਵਾ ਤੋਂ 1.5 ਇੰਚ ਡੂੰਘਾਈ ਤੇ ਕਰਨੀ ਹੈ। ਸੋ ਇਸ ਤਰੀਕੇ ਨਾਲ ਹੈ ਜਿਹੜਾ ਤੁਹਾਡਾ ਵੱਤਰ ਬਣਿਆ ਰਹੇਗਾ ਔਰ 21 ਦਿਨ ਤੱਕ ਆਪਾਂ ਇਸ ਝੋਨੇ ਨੂੰ ਆਪਾਂ ਪਾਣੀ ਨਹੀਂ ਲਾਉਣਾ। ਦੂਜਾ ਵੀ ਜਿਹੜਾ ਵਿਧੀ ਹੈਗੀ ਉਹ ਸੁੱਕੇ ਖੇਤ ਦੇ ਵਿੱਚ ਬਿਜਾਈ ਦੀ ਵਿਧੀ ਹੈ। ਸੁੱਕੇ ਖੇਤ ਦੇ ਵਿੱਚ ਬਿਜਾਈ ਜਿਹੜੀ ਆਪਾਂ ਖੇਤ ਨੂੰ ਵਾਹ ਕੇ ਲੇਜ਼ਰ ਕਰਕੇ ਉਸ ਦੇ ਵਿੱਚ ਆਪਾਂ ਬਿਜਾਈ ਕਰਕੇ ਉਸ ਤੋਂ ਆਪਾਂ ਤੁਰੰਤ ਪਾਣੀ ਲਾ ਦਿੰਦੇ ਹਾਂ। ਪਾਣੀ ਲਾਉਣ ਤੋਂ ਬਾਅਦ ਜਦੋਂ ਤੁਹਾਡਾ ਖੇਤ ਵੱਤਰ ਹੱਥ ਵਿੱਚ ਆ ਜਾਵੇ ਤਾਂ ਆਪਾਂ ਪੈਂਡੀਮੈਥਲੀਨ 1 ਲੀਟਰ 150 ਲੀਟਰ ਪਾਣੀ ਦੇ ਵਿੱਚ ਮਿਕਸ ਕਰਕੇ ਉੱਤੇ ਸਪਰੇਅ ਕਰ ਦੇਣੀ ਹੈ। ਸੋ ਅੱਜ ਦੀ ਵੀਡੀਓ ਦੇ ਲਈ ਇੰਨਾ ਹੀ ਕਾਫੀ ਹੈ। ਬਾਕੀ ਦਾ ਜਿਹੜਾ ਪਾਣੀ ਹੈ, ਵੀਡੀ ਨਦੀਨਾਂ ਦੀ ਰੋਕਥਾਮ ਹੈ, ਉਹ ਆਪਾਂ ਅਗਲੇ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੇ ਕਰਾਂਗੇ। ਧੰਨਵਾਦ।